ਨੀਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਬਾਈ ਬਲਜਿੰਦਰ ਕੋਲ ਪਹੁੰਚ ਚੁੱਕੇ ਆ, ਪਿੰਡ ਜਾਤੇਕੋਟ, ਜ਼ਿਲ੍ਹਾ ਅਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਬਾਈ ਕੋਲ ਨਾ ਨੀਲੀਆਂ ਵੀ ਚਲੋ ਮੋਹਰਾਂ ਹੋਏ ਗਏ ਹੈਗੇ ਆ, ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਠੀਕ ਠਾਕ, ਵਧੀਆ ਸੰਦੀਪ ਜੀ, ਹੋਰ ਸੁਣਾਓ?
ਬਸ ਮੇਰਾ ਮਿਹਨਤ ਤੁਹਾਡੀ।
Sandeep dairy farm ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ ਬਸ ਵਧੀਆ ਜੀ, ਵਧੀਆ ਚੱਲ ਰਿਹਾ।
ਤੇ ਹੋਰ ਸੁਣਾਓ? ਧੁੰਦ ਦਾ ਕਰਕੇ ਅੱਜ ਲੇਟ ਹੀ ਹੋ ਗਿਆ ਤੁਹਾਡੇ।
ਹੁਣ ਤਾਂ ਫਿਰ ਲੇਟ ਹੋ ਜਾਣਾ ਬਾਈ ਜੀ ਫਿਰ।
ਚਲੋ ਕੋਈ ਨਹੀਂ, ਦੇਣੇ ਆਉਂਦੇ ਆ ਦੇ ਵੀ।
ਹਾਂਜੀ ਹਾਂ, ਚਲੋ।
ਤੇ ਅੱਜ ਵੀ ਸੰਦੀਪ ਸਿੰਘ ਡੰਗਰ ਤੇ ਵਾਹਵਾ ਸੂਏ ਆ, ਦਸ ਕੁ ਡੰਗਰ ਸੂਏ ਆ, ਪੰਜ ਕੁ ਪਾਵਾਂਗੇ, ਪੰਜ ਫੇਰ ਪਰਸੋਂ ਚੌਥ ਨੂੰ।
ਅੱਛਾ ਠੀਕ, ਚਲੋ ਆ ਜਾਓ।
ਇਹ ਨੀਲੀਆਂ ਕੱਟ ਵਾਲੀਆਂ ਵੇਖੋ ਅੱਜ, ਇਹਨੇ ਕੱਟ ਵਾਲੀਆਂ।
ਵਾਹ, ਟੇਢੇ ਕੱਟ ਵਾਲੇ ਹਨਾ। ਵਾਹ ਜੀ ਵਾਹ, ਟੇਢੇ ਕੱਟ। ਬਾਈ ਜੀ ਕਿੰਨਾ ਦੁੱਧ ਆ?
ਦੁੱਧ ਸੰਦੀਪ ਸਿੰਘ ਕੋ ਬੋਲਾ ਹੀ ਆ, ਪਰਸੋਂ ਦੀ ਸੂਈ ਆ, ਦਸ ਲੀਟਰ ਬੋਲਾ ਆ ਜੇ।
ਅੱਛਾ, ਕੱਟਾ ਕੱਟੀ।
ਵੇ ਇਹ ਕੱਟੀ ਮਗਰ
ਲਓ ਜੀ, ਟੇਢੇ ਕੱਟ ਵਾਲੀ ਝੋਟੀ।
ਵੇ
ਤੇ ਬਾਈ ਜੀ ਕਿੰਨਾ ਕਰੂ ਫਿਰ ਦੁੱਧ ਇਹ?
ਦੁੱਧ ਸੰਦੀਪ ਸਿੰਘ ਬਾਰਾਂ ਤੇਰਾਂ, ਤੇਰਾਂ ਦੇ ਨਾਲ ਉਹਨਾਂ ਬਾਰਾਂ ਤੇਰਾਂ, ਐਵੇਂ ਪੰਦਰਾਂ ਸੋਲਾਂ ਕਹੀਏ।
ਬਾਰਾਂ ਤੇਰਾਂ ਕਿਲੋ ਕਰ ਦੂ।
ਭਾ ਵੇਖਿਓ ਐਨੇ ਨੇ ਜਿਆਦੇ ਛੋਟੇ ਅਰਕਾਂ
ਅੱਛਾ, ਵਾਹ ਜੀ ਵਾਹ, ਜਾਂਦੇ ਹੀ ਜਾਣ ਹੈ।
ਅਰਕਾਂ ਮਾਲ ਮੂਲ ਨਾ ਜਮਾ ਥੋੜਾ ਜਿਹਾ ਹੋ ਗਿਆ ਤੇ ਉਹ ਕੰਮ ਧੰਦੇ 'ਚ ਰੁੱਝੇ ਰਹੇ ਤੇ ਭਾ ਅਰਕਾਂ।
ਅੱਛਾ, ਮਈਆਂ ਤੁਹਾਡੇ ਕੋਲ ਹੁਣ ਐਡਵਾਂਸ ਹੀ ਖੜੇ ਨੇ ਦਾਦਾ, ਮਈਆਂ ਮਈਆਂ।
ਹਾਂ ਹਾਂਜੀ
ਹਾਂਜੀ ਹਾਂਜੀ ਬਾਈ ਜੀ ਫਿਰ ਹਾਂ ਠੀਕ ਆ, ਚਲੋ ਬੋਲੋ ਜੀ।
ਸੰਦੀਪ ਸਿੰਘ ਵੇਖ ਕੱਟ ਕੁੱਟ ਵੇਖੋ, ਬਿੱਲੀਆਂ ਅੱਖਾਂ ਅੱਖਾਂ ਵੀ ਸਭ ਹੈ। ਸੰਦੀਪ ਸਿੰਘ ਮੁੱਲ ਨਹੀਂ ਕਰਨੇ, ਦੇਣ ਲੈਣ ਵਾਲਾ ਤੇ ਨਾ ਕਸਾਈ ਵਾਲਾ ਕੰਮ ਆ, ਹਨਾ।
ਹਾਂਜੀ ਹਾਂਜੀ,
ਇਹ ਸੰਦੀਪ ਸਿੰਘ ਮੁੱਲ ਇਹਦਾ ਪਚਾਨਵੇਂ ਆ, ਪਚਾਸੀ ਹਜ਼ਾਰ ਦੀ ਦਵਾਂਗੇ।
ਨਹੀਂ ਠੀਕ ਆ ਜੈ ਜੀ।
ਮੈਂ ਵੇਖੋ ਕਿੱਡੀ ਹੈ, ਆਪਾਂ ਇਹ ਨਹੀਂ ਕਰਨਾ।
ਹਾਂ ਨਹੀਂ ਵੱਡੀ ਮੈਂ ਵਾ, ਰੇਟ ਵੇਖ ਲਓ ਬਾਈ ਦੇ ਸਿਰਫ ਪਚਾਸੀ ਹਜ਼ਾਰ ਦੀ। ਵੇਖ ਨਹੀਂ ਚੰਗੀ ਚੰਗੀ ਝੋਟੀ ਹੈ ਬਾਈ, ਚੰਗੀ ਹੈ ਝੋਟੀ, ਦੇ ਲੈ ਸਾਂਭੀ ਆ।
ਇਹ ਸੰਦੀਪ ਸਿੰਘ ਹੈ ਦੇਣ ਲੈਣ ਵਾਲਾ ਕਿਉਂ ਸਾਂਭੀ ਆ ਮੈਂ। ਤੇ ਆ ਆ ਗਈ ਝੋਟੀ ਸੰਦੀਪ ਸਿੰਘ ਦੂਜੇ ਸੂ ਨਹੀਂ ਸੂਈ, ਇਹ ਕੋ ਵੀ ਦਸ ਲੀਟਰ ਬੋਲਾ।
ਅੱਛਾ, ਇਹ ਵੀ ਗੱਭਣ ਸੂਈ। ਲਓ ਜੀ, ਤਾਜੀ ਸੂਈ ਝੋਟੀ ਆ ਵੇਖੋ, ਬਸ ਠੀਕ ਆ, ਸੋਹਣੀ ਝੋਟੀ ਇਹ ਵੀ।
ਇਹ ਉਧਰ ਦੀ ਝੋਟੀ ਵੇਖੋ, ਇਹ
ਇਹ ਵੀ ਤੋਰੋ। ਲਓ ਜੀ, ਇਹ ਵੀ ਕਰੋ ਚੈੱਕ, ਵੇਖੋ ਲੇਵਾ ਲੂਵਾ ਦਸ ਕਿਲੋ ਐ।
ਵੱਡੀ ਝੋਟੀ ਆ ਸੰਦੀਪ ਸਿੰਘ, ਵੱਡੀ ਵੱਡੀਆਂ ਝੋਟੀਆਂ ਵਾ।
ਹਾਂਜੀ, ਬਾਕੀ ਵੱਡੀਆਂ ਬਾਜੀ।
ਹਾਂਜੀ ਆਪਾਂ ਭਾ ਜਿਹੜੇ ਸੰਦੀਪ ਸਿੰਘ ਆਪਾਂ ਫਿਰ ਤੁਰ ਕੇ ਮਾਰ ਲੈਂਦੇ ਘਰਾਂ ਚੋਂ, ਕੋਈ ਕਾਹਲੀ ਵਾਲਾ ਨਹੀਂ। ਮਹਾਰਾਜ ਸੁੱਖ ਰੱਖੇ।
ਬਿਲਕੁਲ ਜੀ ਬਿਲਕੁਲ।
ਚਲੋ ਗਾੜੀ ਵੀ ਕਿਸੇ ਨੂੰ ਬਚੂਗਾ।
ਨਹੀਂ ਬਾਈ ਜੀ ਠੀਕ ਆ।
ਹਾਂ
ਇਹਦਾ ਬਾਈ ਜੀ ਮੁੱਲ?
ਸੰਦੀਪ ਸਿੰਘ ਇਹਦਾ ਮੁੱਲ ਇੱਕ ਦਸ ਲੱਖ ਦੀ ਦਵਾਂਗੇ, ਲੱਖ ਚੋਂ ਦੋ ਹਜ਼ਾਰ ਛੋਟ ਕਰਾਂਗੇ, ਦਸ ਲੀਟਰ ਬੋਲਾ ਅਠਾਨਵੇਂ ਹਜ਼ਾਰ ਦੀ।
ਹਾਂਜੀ, ਲੱਖ ਤੋਂ ਦੋ ਹਜ਼ਾਰ ਛੋੜ, ਅਠਾਨਵੇਂ ਹਜ਼ਾਰ ਦੀ ਚੱਲਣ ਦੋ, ਬਿਲਕੁਲ ਜਾਇਜ਼।
ਠੀਕ ਹੈ ਕਿ ਨਹੀਂ? ਵੇਖੋ ਵਿਖਾ ਲਓ ਜੀ, ਹੈ ਤਾਜੀ ਬੋਲੇ ਤੇ ਆ ਜੀ, ਬੋਲੇ ਚੋਂ ਸਾਫ਼ ਹੋ ਗਈ ਦਸ ਲੀਟਰ।
ਨਹੀਂ ਠੀਕ ਆ, ਤਾਜੀ ਬੋਲੇ ਦੀ। ਆ ਪਹਿਲਾ ਸੂਆ ਜੀ।
ਇਹ ਪਹਿਲਾ ਸੂਆ ਸੰਦੀਪ ਸਿੰਘ, ਚਾਰ ਦੰਦ ਕੱਟੀ ਵੇ, ਬਹੁਤ ਜ਼ਿਆਦੀ ਸੀਲੀਆਂ ਸੋਲੀਆਂ, ਜੈਡ ਬਲੈਕ।
ਅੱਛਾ, ਚਾਰ ਦੰਦ ਕੱਟੀ, ਪਹਿਲਾ ਸੂਆ, ਜੈਡ ਬਲੈਕ ਇਹ ਵੀ।
ਇਹ ਭਾਵੇਂ ਇਦਾਂ ਹੀ ਅੱਗੇ ਵੀ ਝੋਟੀਆਂ ਹੈ ਨਾ, ਟਿਕਟਾਂ ਨੂੰ ਗਈਆਂ ਸੰਦੀਪ ਸਿੰਘ, ਅਜੇ ਤੱਕ ਫੋਨ ਆਉਂਦੇ ਮਹਾਰਾਜ ਦੀ ਮਿਹਰ ਨਾਲ।
ਵਾਹ ਠੀਕ ਆ। ਹਾਂ
ਵੇ ਸੰਦੀਪ ਸਿੰਘ ਆ ਜਾ,
ਲਓ ਜੀ, ਕਰੋ ਚੈੱਕ, ਜੈਡ ਬਲੈਕ, ਚਾਰ ਦਿਨ ਕੱਟੀ ਜੀ।
ਚਾਰ ਦੰਦ ਕੱਟੀ,
ਬਾਈ ਜੀ ਜਾਤੇ ਕੋਟ ਆ ਗਿਆ, ਸੁੱਖੇ ਨੇ ਬਣਾ ਕੇ ਤੁਹਾਡੇ ਕੋਲ ਆ ਜਾਣਾ ਬਸ ਘੰਟੇ ਤੱਕ। ਹਾਂ ਹਾਂਜੀ ਹਾਂਜੀ, ਨਹੀਂ ਸੁੱਖੇ ਕੋਲ।
ਬਹੁਤ ਜ਼ਿਆਦਾ ਠੰਡੀ ਤੇ ਵੇਖ ਬਰੀਕੀਆਂ ਵਿਖਾ ਲਓ।
ਹਾਂ ਚੁੰਗਾ ਲਾ। ਹਾਂ ਚੁੰਗਾ ਚੁੰਗਾ ਆ ਆ ਜਾ, ਆ ਦੇਖ ਬਾਈ ਜੀ ਕਿੰਨਾ ਦੁੱਧ ਕਰ ਦੂ ਫਿਰ ਇਹ?
ਸਿੰਘ ਵੇਖੋ ਫਿਰ। ਆ ਇਧਰ ਆ। ਸੰਦੀਪ ਸਿੰਘ, ਇਹਦੇ ਕੋਲ ਸੱਤ ਅੱਠ ਲੀਟਰ ਬੋਲਾ ਹੀ ਆ ਜੀ, ਬੋਲਾ ਹੀ ਆ।
ਅੱਛਾ ਬੋਲਾ ਹੀ ਆ, ਦਸ ਕਿਲੋ ਚਲੋ ਘੱਟੋ ਘੱਟ ਕਰੂਗੀ ਜੀ।
ਹਾਂ, ਦਸ ਕਿਲੋ, ਬਾਕੀ ਕੁਆਲਿਟੀ ਵਾਲੀ ਆ ਕੱਟੀ।
ਹੈ ਵੀ ਝੋਟੀ ਬਾਈ ਜੀ ਜੈਡ ਬਲੈਕ ਆ, ਮੈਂ ਨੇੜੇ ਵੀ ਸਰ ਥਾਨ ਤੁਹਾਨੂੰ ਬਾਹਰ ਕੱਢਣਾ ਜ਼ਬਰਦਸਤ ਲੱਗਾ, ਬਿਲਕੁਲ ਜੈਡ ਬਲੈਕ।
ਹਾਂਜੀ, ਤੇ
ਇਹਦਾ ਮੁੱਲ ਮੁੱਲ ਬਾਈ ਜੀ ਇਹਦਾ?
ਪੂਰੀ ਜੈਡ ਬਲੈਕ। ਸੰਦੀਪ ਸਿੰਘ, ਮੁੱਲ ਇਹਦਾ ਪਚਾਸੀ, ਹਾਂ ਨਾ ਅਠੱਤਰ ਹਜ਼ਾਰ ਦੀ, ਠੀਕ ਹੈ।
ਹਾਂਜੀ ਅਠੱਤਰ ਹਜ਼ਾਰ ਦੀ ਦੇਣੀ ਆ, ਬਸ ਠੀਕ ਆ।
ਹਾਂ, ਤੇ ਬਾਕੀ ਬਰੀਕੀਆਂ ਬਰੂਕੀਆਂ ਵਿਖਾ ਲਓ ਕਿੱਦਾਂ।
ਲੋ ਜੀ ਅਠੱਤਰ ਹਜ਼ਾਰ ਦੀ ਦੇਣੀ ਆ। ਤੇ ਬਾਈ ਆ ਆ ਸੂਈ ਹੈ ਜੀ?
ਚਾਰ ਦੰਦ ਕੱਟੀ। ਇਹ ਗੱਬਣ ਸੰਦੀਪ ਸਿੰਘ, ਪਰ ਸੂਈਆਂ ਨੂੰ ਮੈਦਾਨ ਬੰਨਿਆ ਇਹਨੇ।
ਅੱਛਾ ਇਹ ਗੱਬਣ। ਹਾਂਜੀ ਹਾਂਜੀ ਠੀਕ ਆ। ਲਓ ਜੀ ਆ ਵੇਖੋ ਝੋਟੀ ਆ ਵੀ ਬੜੀ ਜ਼ਬਰਦਸਤ ਆ, ਦੂਜਾ ਸੂਆ ਜੀ।
ਵਿਖਾ ਲਓ ਜਰਾ ਥੱਲੇ। ਦੂਜੇ ਸੂਏ ਸੰਦੀਪ ਸਿੰਘ, ਵਿਖਾ ਲਓ ਥੱਲੇ ਜਰਾ।
ਠੀਕ ਹਾਂ ਹਾਂ ਨਹੀਂ ਚੰਗੀ ਝੋਟੀ ਬਾਈ ਜੀ।
ਹਾਂ
ਕਿੰਨਾ ਦੁੱਧ ਕਰ ਜੂ ਫਿਰ ਜੀ ਇਹ?
ਸੰਦੀਪ ਸਿੰਘ, ਬਾਰਾਂ ਕੁ ਲੀਟਰ, ਗਿਆਰਾਂ ਬਾਰਾਂ, ਐਵੇਂ ਕਹੀਏ ਪੰਦਰਾਂ ਕੋਈ ਫਾਇਦਾ ਨਹੀਂ।
ਵਗੈਰਾ ਵਗੈਰਾ ਨਹੀਂ ਠੀਕ ਹੈ ਜੀ।
ਹਾਂ
ਮੈਂ ਵੀ ਬਹੁਤ ਚੰਗੀ ਹੈ ਜੀ।
ਹਾਂਜੀ, ਵੇਖੋ ਸੰਦੀਪ ਸਿੰਘ ਥੱਲੇ ਥੱਲੇ ਵਾਲੀਆਂ ਸੰਦੀਪ ਸਿੰਘ ਸਾਰੀਆਂ ਝੋਟੀਆਂ ਦੁੱਧ ਵਾਲੀਆਂ।
ਹਾਂ ਉਹਦਾ ਥੱਲੇ ਥਣ, ਹਾਂ ਦੁੱਧ ਵਾਲੇ ਆ। ਹਫਤਾ ਲੈ ਜੂ ਘਟਣਾ ਨਾ ਜੀ?
ਲੈ ਜਾਣਾ ਸੰਦੀਪ ਸਿੰਘ, ਦਿਨ ਪੂਰੇ ਹੋ ਗਏ ਇਹਦੇ।
ਹਾਂ ਦਿਨ ਪੂਰੇ। ਹਾਂ
ਹਾਂ, ਅੱਜ ਦਿਨ ਇਹਦੇ ਪੂਰੇ ਹੋ ਗਏ ਆ। ਇਹਨੇ ਵਿਖਾ ਲਵੇ।
ਹਾਂ ਲੈ ਨੀਲੀ ਆ ਗਈ ਹੁਣ।
ਹਾਂ ਵੇ ਸੰਦੀਪ ਸਿੰਘ, ਇਹਦਾ ਮੁੱਲ ਨੱਬੇ, ਪਚਾਸੀ ਦੀ, ਬਿਆਸੀ ਦੀ ਹਾਂ ਨਾ, ਬਿਆਸੀ ਹਜ਼ਾਰ ਦੀ ਹਾਂ ਨਾ ਦੇਣੀ ਹੈ।
ਲੋ ਭਾ ਵੇਖ ਲਓ ਬਾਈ, ਬਿਲਕੁਲ ਛੋਟੇ ਛੋਟੇ ਹੀ ਆ, ਪਰ ਟਾਈਮ ਸਿਰ ਜਾਣ ਕਰਾਂ ਦੇ।
ਛੋਟੇ ਛੋਟੇ ਭਾਅ ਪਾਓ ਨਹੀਂ। ਹਾਂਜੀ ਵੇਖੋ ਵੇ, ਅਜੇ ਪੰਜ ਸੱਤ ਦਿਨ ਨਹੀਂ ਸੂੰਦੀ।
ਬਸ ਠੀਕ ਹੈ। ਨਹੀਂ ਠੀਕ ਆ।
ਇਹ ਸੂਈ ਸੰਦੀਪ ਸਿੰਘ
ਅੱਛਾ ਇਹ ਸੂਈ ਆ
ਪਿਓਰ ਨੀਲੀ।
ਪਿਓਰ ਨੀਲੀ ਹੈ ਨਾ ਬਾਈ ਜੀ, ਗੋਡਿਆਂ ਦੇ ਕਰ ਨਿਸ਼ਾਨੀ ਆ, ਕਰੋ ਚੈੱਕ ਕਰਨਾ ਜੀ।
ਵੇਖੋ ਵੇਖੋ ਹੈਂ।
ਨਹੀਂ ਠੀਕ ਹੈ ਜੀ ਫਿਰ ਬਾਜੀ ਇਹ ਕਿੰਨਾ ਬੋਲਾ ਥੱਲੇ?
ਇਹਦੇ ਸੰਦੀਪ ਸਿੰਘ ਅੱਠ ਲੀਟਰ ਬੋਲਾ ਹੋਊਗਾ ਜੇ।
ਅੱਛਾ ਅੱਠ ਕਿਲੋ ਬੋਲਾ ਹੈਗਾ, ਤਾਜੀ ਸੂਈ ਆ ਜੀ।
ਹਾਂ, ਅੱਠ ਕਿਲੋ ਬੋਲਾ, ਤਾਜੀ ਸੂਈ ਆ। ਮਗਰ ਮੇਰੇ ਹਿਸਾਬ ਨਾਲ ਕੱਟੀ ਆ, ਕੱਟੀ ਆ ਨੀਲੀ ਦੀ ਕੱਟੀ ਮਗਰ, ਕੱਟੀ ਵੀ ਮਗਰ ਨੀਲੀ ਦੀ।
ਅੱਛਾ ਮਗਰ ਕੱਟੀ ਆ। ਠੀਕ ਆ
ਉਹ ਵੀ ਵਿਖਾ ਲੈਣੇ, ਬੱਚੇ ਵਿਖਾ ਲੈਣੇ ਆਪਾਂ। ਉਹ ਅੰਦਰ ਠੰਡ 'ਚ ਬੜੇ।
ਠੀਕ ਆ। ਹਾਂ ਨਹੀਂ ਫਿਰ ਉਹ ਰੱਖਣੇ ਪੈਂਦੇ ਬਾਜੀ, ਕੀ ਕਰ ਫਿਰ
ਇੱਕ ਕੱਲ ਝੱਟ ਹੀ ਸੰਦੀਪ ਸਿੰਘ ਡਾਊਨ ਹੋਇਆ ਤੇ ਚੱਲ ਆਓ ਝੋਟੀ ਵੱਡੀ ਦਾ।
ਆ ਫਿਰ ਕੀ ਕਰ। ਹਾਂ ਹਾਂ ਇਹਦਾ ਬਾਜੀ ਮੁੱਲ ਫਿਰ?
ਸੰਦੀਪ ਸਿੰਘ, ਮੁੱਲ ਇਹਦਾ ਵੀ ਪਚਾਸੀ, ਇਹ ਵੀ ਅਠੱਤਰ ਹਜ਼ਾਰ ਦੀ ਹਾਂ ਨਾ।
ਹੂੰ ਇਹ ਵੀ ਅਠੱਤਰ ਹਜ਼ਾਰ ਦੀ। ਹਾਂ ਨਹੀਂ ਠੀਕ ਬਿਲਕੁਲ।
ਹਾਂ, ਆਪਾਂ ਕੋਈ ਮੁੱਲ ਨਹੀਂ। ਵੇਖੋ ਇੱਕਦਮ ਕੁਆਲਿਟੀ ਵਾਲੀ ਮੈਂ ਵੇਖ। ਅਜੇ ਸੰਦੀਪ ਸਿੰਘ ਬਾਨਾ ਬੋਲੇ ਚ ਆ ਜੇ ਇਹ ਹੈ ਤੇ ਲੱਗੇ ਇਹਦੇ ਛੇ ਦੰਦ ਜੇ ਕੱਟੀ ਪਹਿਲਣੇ ਆ ਜੇ।
ਹਾਂ ਬੋਲੇ ਬਿਲਕੁਲ। ਬਸ ਠੀਕ ਠੀਕ ਆ।
ਤੇ ਆਓ ਬੱਚੇ ਵਿਖਾ ਲਈ ਹੁਣ।
ਆ ਵਿਖਾਓ ਬਸ ਪੰਜ ਝੋਟੀਆਂ ਜੀ ਬਾਜੀ।
ਹਾਂਜੀ, ਪੰਜੇ ਪਾਉਣੀਆਂ, ਡੰਗਰ ਤੇ ਹੈਗੇ।
ਲਓ ਆਹ ਦਿਖਾਓ ਬੱਚੇ।
ਚਲੋ
ਲਓ ਜੀ ਆ ਵੇਖ ਲਓ ਕਿੰਨਾ ਬੰਦੋਬਸਤ ਕੀਤਾ ਬਾਈ ਨੇ, ਇਹ ਨਿੱਘਾ ਆ ਦੇਖੋ।
ਇਹ ਪੂਰਾ ਅੰਦਰ ਸੰਦੀਪ ਸਿੰਘ ਇਹਨਾਂ ਵਾਸਤੇ ਹੀ ਆ। ਆਹ ਵੇਖੋ ਸੰਦੀਪ ਸਿੰਘ, ਆਹ ਨੀਲੀ ਦੀ ਕੱਟੀ ਜਿਹੜੀ ਉਰਲੀ ਆ, ਤੇ ਬਾਕੀਆਂ ਦੇ ਆਹ ਬੱਚੇ ਆ।
ਹਾਂ ਹਾਂ ਠੀਕ ਆ। ਹਾਂਜੀ ਠੀਕ ਆ। ਆ ਬਿਲਕੁਲ ਤਾਜੇ ਨਾ ਨਾ ਗਿੱਲੇ ਨਾੜੋ ਦੇ ਆ।
ਕੋਈ ਕੱਟੀਆਂ ਕੱਟੇ ਤਾਜ਼ੇ ਆ। ਵੇਖੋ ਨਾੜੂ, ਸਾਰੇ ਨਾੜੂ ਨਾਲ। ਹਾਂ, ਪਰਲੀ ਦਾ ਵੀ ਕੱਟੀ ਆ।
ਨਹੀਂ ਯਾਰ ਬਹੁਤ ਵਧੀਆ ਬਾਜੀ, ਅੰਦਰ ਗਰਮ ਗਰਮੈਸ਼ ਬਹੁਤ ਅੰਦਰ।
ਹਾਂਜੀ,
ਹਾਂ ਚਲੋ ਉਹਦੀ ਵੀ ਕੱਟੀ ਆ।
ਉਹਦੀ ਵੀ ਕੱਟੀ ਆ ਮੇਰੇ ਹਿਸਾਬ ਨਾਲ ਆਹ ਵਾ।
ਠੀਕ ਆ
ਹਾਂਜੀ,
ਬਸ ਠੀਕ ਆ।
ਤੇ
ਚਲੋ ਤੇ ਬਾਕੀ ਵੇਖੋ ਜੀ ਵਾਰ ਵਾਰ ਇਹੀ ਬੇਨਤੀ ਕਰਦੇ ਹੁੰਦੇ ਆ ਕਿ ਇੱਥੇ ਆਓ, ਹਰ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ, ਇਹ ਤੁਹਾਡਾ ਹੱਕ ਬਣਦਾ।
ਨਾੜੂ ਨਾਲ ਹੈ। ਹਾਂਜੀ ਹਾਂਜੀ ਸੰਦੀਪ ਸਿੰਘ, ਬਾਕੀ ਵੇਖੋ ਸੰਦੀਪ ਸਿੰਘ ਸਾਫ ਆ ਡੰਗਰ, ਚੋਣ ਚਵਾ ਇੱਕ ਨੰਬਰ ਸਾਰਿਆਂ ਦਾ।
ਨਹੀਂ ਬਹੁਤ ਸੋਹਣੇ ਝੋਟੇ, ਵੱਡੀਆਂ ਝੋਟੀਆਂ ਬਾਜੀ।
ਹਾਂਜੀ,
ਚਲੋ
ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟਜਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।